ਸਭ ਤੋਂ ਪਹਿਲਾਂ ਜੇ ਤੁਹਾਡੇ ਘਰ ਪੁਲਿਸ ਆ ਜੇ, ਹੁਣ ਧਿਆਨ ਨਾਲ ਸੁਣੋ ਮੇਰੀ ਗੱਲ, ਸਾਰੇ ਜਣੇ ਐਨ ਅਲਰਟ ਹੋ ਕੇ।
ਮਤਲਬ ਰਾਈਟਸ ਕੀ ਹੈ ਸਾਡੇ?
ਰਾਈਟਸ ਪਹਿਲਾਂ ਦੱਸਣ ਲੱਗਾ। ਜੇ ਤੁਹਾਡੇ ਘਰ ਪੁਲਿਸ ਆ ਜੇ, ਤੁਹਾਨੂੰ Arrest ਕਰਨਾ ਜਾਏ, ਸਭ ਤੋਂ ਪਹਿਲਾਂ ਤੇ ਆਪਣੇ
ਜੇ ਪੁਲਿਸ ਧੱਕੇ ਨਾਲ ਲੈ ਜਾਂਦੀ ਹੈ, ਬੰਦੇ ਦੀ ਕੋਈ ਗਲਤੀ ਨਹੀਂ ਹੁੰਦੀ, ਤਾਂ ਬਹੁਤ ਸਾਰੇ ਇਹੋ ਜਿਹੇ ਸੁਣੇ ਨੇ ਕੇਸਿਸ ਕਿ ਜੇਲ੍ਹ 'ਚ ਲਿਜਾਣ ਤੋਂ ਬਾਅਦ ਅਲੱਗ ਟਰੀਟਮੈਂਟ ਹੁੰਦਾ ਉਹਨਾਂ ਦਾ। ਜੇਕਰ ਇੱਦਾਂ ਹੁੰਦਾ, ਬੰਦੇ ਦੀ ਕੋਈ ਗਲਤੀ ਨਹੀਂ ਹੁੰਦੀ, ਕੋਈ ਕ੍ਰਾਈਮ ਨਹੀਂ ਕੀਤਾ ਹੁੰਦਾ, ਥਰਡ ਡਿਗਰੀ ਤੱਕ ਦਿੱਤੀ ਜਾਂਦੀ, ਤਾਂ ਉਸ ਵੇਲੇ ਕੀ ਕਰਨਾ ਚਾਹੀਦਾ ਪਰਿਵਾਰ ਨੂੰ?
ਪਹਿਲੀ ਗੱਲ ਤੇ ਉਹਨੂੰ ਬਿਨਾਂ ਧੱਕੇ ਨਾਲ Arrest ਹੋਣ ਹੀ ਨਾ ਦਿਓ। ਜੇ ਲੈ ਹੀ ਗਈ ਤੁਹਾਨੂੰ ਤੇ ਕੱਚੇ 'ਚ ਰੱਖੇਗੀ, ਤੁਹਾਡੇ ਘਰ ਵਾਲਿਆਂ ਨੂੰ ਪਤਾ ਲੱਗ ਜਾਏਗਾ ਲੈ ਕੇ ਗਏ, ਤੇ ਹੈਬੀਅਸ ਕਾਰਪਸ ਹਾਈ ਕੋਰਟ 'ਚ ਰਿਟ ਪੈ ਜਾਂਦੀ ਹੈ ਕਿ the body is with them, ਤੇ ਕੋਰਟ ਆਰਡਰ ਕਰ ਦਿੰਦੀ ਹੈ, ਲੋਕਲ ਕਮਿਸ਼ਨਰ ਅਪਾਇੰਟ ਕਰ ਦਿੰਦੀ ਹੈ, ਰੇਡ ਮਰਵਾਓ।
ਹੂੰ ਹੂੰ ਹੂੰ
ਜੇ ਤੁਹਾਨੂੰ ਡਿਟੈਂਸ਼ਨ ਲੀਗਲ ਹੋ ਗਈ ਤੁਹਾਡੀ, ਤੇ ਵਿਦਇਨ 24 ਆਵਰ ਤੁਹਾਨੂੰ ਉਹਨਾਂ ਨੇ ਕੋਰਟ 'ਚ ਤੇ ਜੱਜ ਸਾਹਿਬ ਨੇ ਪੇਸ਼ ਕਰਨਾ ਹੀ ਕਰਨਾ।
ਹੂੰ ਜੇ ਨਹੀਂ ਕਰਦੇ?
ਮੈਂ ਕਿਹਾ ਮਰਨਾ ਉਹਨਾਂ ਨੇ, ਉਹ ਡਾਕਟਰ ਕੋਲ ਲੈਣਾ ਤੇ ਜੱਜ ਸਾਹਿਬ ਕੋਲ ਲੈ ਕੇ ਜਾਣਾ।
ਹੂੰ
ਜੇ ਤੁਹਾਡੇ ਨਾਲ ਥਰਡ ਡਿਗਰੀ ਇਸਤੇਮਾਲ ਹੋਈ ਹੈ, ਤੁਹਾਨੂੰ ਕਿਸੇ ਨੇ ਕੁੱਤਾ ਬਿੱਲਾ ਕਿਹਾ, ਤੁਹਾਨੂੰ ਕਿਸੇ ਨੇ ਗਾਲ ਕੱਢੀ ਹੈ, ਤੁਹਾਡਾ ਗੁੱਟ ਕਿਸੇ ਨੇ ਜ਼ੋਰ ਨਾਲ ਫੜਿਆ ਜਿਹਦੇ ਨਾਲ ਤੁਹਾਡੇ ਇੱਥੇ ਨਿਸ਼ਾਨ ਪੈ ਗਏ ਨੇ, ਤੁਹਾਨੂੰ ਹੱਥ ਕੜੀ ਲਾਈ ਹੈ।
ਹੂੰ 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 ਹੂੰ
ਯਾਦ ਕਰੋ, ਮਾਨਸਾ ਦੇ ਕੋਲ ਵਕੀਲ ਸਾਹਿਬ ਨਾਲ ਬਦਤਮੀਜ਼ੀ ਕੀਤੀ ਐਸਪੀ ਨੇ, ਅੱਜ ਜੇਲ੍ਹ 'ਚ ਬੈਠਾ ਹੈ।
ਹੂੰ
ਕੋ ਲਾਅ ਪਰਵਾਹ ਨਹੀਂ ਮਾਰਦਾ ਵੀ ਸਾਹਮਣੇ ਬੰਦਾ ਕੌਣ,
ਸਾਰਿਆਂ ਲਈ ਬਰਾਬਰ ਹੈ ਲਾਅ।
ਸਾਰਿਆਂ ਲਈ ਬਰਾਬਰ ਹੈ। ਐਸਪੀ will go, ਔਰ ਜਿਹੜਾ ਵੀ ਬੰਦਾ ਪੁਲਿਸ ਵਾਲਾ ਹੋਏਗਾ, he will go behind bars. ਇਹ ਲਾਅ ਕਹਿੰਦਾ। ਤੁਸੀਂ ਜੱਜ ਸਾਹਿਬ ਕੋਲ ਲਿਖੋ ਜੀ ਮੈਂ ਕੁਝ ਕਹਿਣਾ ਚਾਹੁੰਦਾ।
ਹੂੰ
ਉਹਨਾਂ ਨੇ ਉਹਦੇ ਪ੍ਰਾਈਵੇਟ ਪਾਰਟ 'ਚ ਕੋਈ ਮੂਲੀ ਮਾਲੀ ਫਸਾਈ ਸੀ, ਉਹ ਮੈਡੀਕਲ 'ਚ ਵੀ ਆਇਆ ਤੇ ਗਿਆ।
ਹੂੰ
ਐਸਪੀ, ਡੀਐਸਪੀ, ਐਸਐਚਓ ਸਭ ਅੰਦਰ ਬੈਠੇ ਨੇ, ਨਾਲ ਚਾਰ ਆਈਓ ਵੀ ਨੇ, ਆਈਓ ਤੇ ਜਿਹੜੇ ਹੋਰ ਸਿਪਾਹੀ ਸਿਪੂਹੀ ਹੁੰਦੇ ਨੇ, ਸਾਰੇ ਹੀ ਹੋਏ।
ਬਹੁਤ ਸਾਰੇ ਲੋਕ ਨੇ ਮੱਲਨ ਸਾਹਿਬ ਕਿ ਜਿਨ੍ਹਾਂ ਤੇ ਘਰੇ ਬੈਠਿਆਂ ਦੇ ਪਰਚੇ ਹੋ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਜਿਹੜਾ ਪਰਚਾ ਉਹਨਾਂ ਦੇ ਨਾਮ ਬੋਲ ਰਿਹਾ, ਜਿਹੜੀ ਕੰਪਲੇਂਟ ਹੈ, ਵੀ ਉਹ ਕਿਵੇਂ ਹੋ ਗਿਆ। ਕੋਈ ਲੋਕ ਇੱਦਾਂ ਦੇ ਹੁੰਦੇ ਨੇ, ਘਰੇ ਰੋਟੀ ਖਾਂਦੇ ਹੁੰਦੇ ਨੇ, ਪੁਲਿਸ ਆ ਕੇ ਚੱਕ ਕੇ ਲੈ ਜਾਂਦੀ। ਤੇ ਆਮ ਬੰਦਿਆਂ ਤੇ ਜਦੋਂ ਇਹੋ ਜਿਹੀ ਚੀਜ਼ ਹੁੰਦੀ ਹੈ, ਕਿਵੇਂ ਬਚਿਆ ਜਾ ਸਕਦਾ ਹੈ? ਜਦੋਂ ਪੁਲਿਸ ਅਚਾਨਕ, ਤੁਸੀਂ ਹੁਣੇ ਦੱਸਿਆ ਕਿ ਰੇਡ ਹੋਈ ਹੈ, ਉਹ ਰੇਡ ਜਦੋਂ ਅਚਾਨਕ ਪੁਲਿਸ ਇਹਦਾ ਰੇਡ ਕਰਦੀ ਹੈ, ਤਾਂ ਕਿਵੇਂ ਆਮ ਬੰਦੇ ਬਚ ਸਕਦੇ?
ਜਦੋਂ ਪੁਲਿਸ ਧੱਕਾ ਕਰਨ ਤੇ ਆ ਜਾਏ, ਫਿਰ ਤਾਂ ਤੁਸੀਂ ਬਚ ਹੀ ਨਹੀਂ ਸਕਦੇ।
ਜੀ।
ਜੇ ਕਾਨੂੰਨ ਮੁਤਾਬਕ ਚੱਲੇ ਤਾਂ ਤੁਹਾਨੂੰ ਇੰਜ ਉਂਗਲੀ ਨਹੀਂ ਲਾ ਸਕਦੇ, ਤੁਹਾਡੇ ਕਮਰੇ 'ਚ 40 ਵਾਟ ਤੋਂ ਜ਼ਿਆਦਾ ਰੋਸ਼ਨੀ ਵਾਲਾ ਬਲਬ ਨਹੀਂ ਲਾ ਸਕਦੇ, ਤੁਹਾਡਾ ਕਮਰਾ 10 ਫੁੱਟ ਤੋਂ ਥੱਲਾ ਨਹੀਂ ਹੋ ਸਕਦਾ, 12 ਫੁੱਟ ਤੋਂ ਥੱਲਾ।
ਹੂੰ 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 ਹੂੰ
ਤੁਹਾਡੇ ਕਮਰੇ 'ਚ ਵਾਤਾ ਅਨੁਕੂਲ ਟੈਂਪਰੇਚਰ ਹੋਣਾ ਚਾਹੀਦਾ।
ਹੂੰ
ਤੁਹਾਨੂੰ ਨੰਗਾ ਕਰਕੇ ਠੰਡ 'ਚ ਨਹੀਂ ਬਿਠਾ ਸਕਦੇ, ਤੁਹਾਨੂੰ ਸਫੀਸ਼ੀਐਂਟ ਰਿਸੋਰਸਿਸ ਦੇਣੇ ਪੈਣਗੇ।
ਹੂੰ
ਜੇ ਤੁਸੀਂ ਬਿਮਾਰ ਹੋ, ਤੁਹਾਡੀ ਕੋਈ ਪ੍ਰੋਬਲਮ ਹੈ, ਕੋਈ ਸ਼ੂਗਰ ਦੀ ਪਰੇਸ਼ਾਨੀ ਹੈ, ਕਿਸੇ ਹੋਰ ਚੀਜ਼ ਦੀ, ਬੀਪੀ ਦੀ ਹੈ, ਤਾਂ ਤੁਹਾਨੂੰ ਮੈਡੀਕੇਸ਼ਨ ਦਵਾਉਣਾ ਜ਼ਰੂਰੀ ਹੋਏਗਾ।
ਹੂੰ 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 ਹੂੰ
ਸਭ ਤੋਂ ਪਹਿਲਾਂ ਜੇ ਤੁਹਾਡੇ ਘਰ ਪੁਲਿਸ ਆ ਜੇ, ਹੁਣ ਧਿਆਨ ਨਾਲ ਸੁਣੋ ਮੇਰੀ ਗੱਲ, ਸਾਰੇ ਜਣੇ ਐਨ ਅਲਰਟ ਹੋ ਕੇ।
ਮਤਲਬ ਰਾਈਟਸ ਕੀ ਹੈ ਸਾਡੇ?
ਰਾਈਟਸ ਪਹਿਲਾਂ ਦੱਸਣ ਲੱਗਾ। ਜੇ ਤੁਹਾਡੇ ਘਰ ਪੁਲਿਸ ਆ ਜੇ, ਤੁਹਾਨੂੰ Arrest ਕਰਨਾ ਜਾਏ, ਸਭ ਤੋਂ ਪਹਿਲਾਂ ਤੇ ਆਪਣੇ ਆਂਢੀ ਗੁਆਂਢੀ ਨੂੰ ਰੌਲਾ ਪਾ ਕੇ ਬੁਲਾ ਲਓ, ਲਾ ਲਓ ਆਪਣੇ ਮੇਨ ਗੇਟ ਨੂੰ ਲਾ ਲਓ ਅੰਦਰੋਂ ਤਾਲਾ ਤੇ ਆਂਢੀ ਗੁਆਂਢੀ ਬੁਲਾ ਲਓ।
ਹੂੰ ਹੂੰ ਜੀ। ਅੱਛਾ। ਹੂੰ
ਫਿਰ ਉਹਨੂੰ ਕਹੋ ਵੀ ਸੱਜਣਾ, ਦੱਸ ਮੇਰਾ ਕਸੂਰ ਕੀ ਹੈ, ਮੈਨੂੰ ਪਹਿਲਾਂ ਤੇ ਵਾਰੰਟ ਵਿਖਾ ਕਿ ਤੂੰ ਮੇਰੇ ਘਰ ਦੇ ਅੰਦਰ ਵੜ ਸਕਦਾ।
ਹੂੰ
Police ਤੁਹਾਡੇ ਘਰ ਦੇ ਅੰਦਰ ਬਿਨਾਂ ਵਾਰੰਟਾਂ, ਸਰਚ ਵਾਰੰਟ ਤੋਂ ਨਹੀਂ ਵੜ ਸਕਦੀ, ਗੇਟ ਤੱਕ ਆ ਸਕਦੀ ਹੈ। ਧੱਕਾ ਕਰਕੇ ਦੀਵਾਰਾਂ ਟੱਪ ਕੇ ਵੀ ਆਈ ਪਿੱਛੇ ਜੇ ਕੇਸ 'ਚ। ਜੇ ਆ ਜਾਂਦੀ ਹੈ ਤਾਂ ਤੁਸੀਂ ਪਹਿਲਾਂ ਤੇ ਲਾਓ ਤਾਲਾ ਆਪਣੇ ਘਰ ਨੂੰ ਅੰਦਰੋਂ। ਲਾਉਣ ਤੋਂ ਬਾਅਦ ਆਂਢੀ ਗੁਆਂਢੀ ਕਰੋ ਇਕੱਠੇ ਤੇ ਉਹਨੂੰ ਪਿਆਰ ਨਾਲ ਕਹੋ ਕਿ ਭਰਾ ਜੀ, ਮੇਰਾ ਅਰੈਸਟ ਵਾਰੰਟ ਵਿਖਾ ਦਿਓ ਤੇ ਮੇਰਾ Arrest memo ਬਣਾਓ। ਉਸ ਵੇਲੇ ਮੌਕੇ ਤੇ ਤੁਸੀਂ ਕੋਲ ਬੈਠੇ ਹੋ, ਮੈਂ ਨਾਲ ਬੈਠਾ, ਮੈਨੂੰ ਅਰੈਸਟ ਕਰਨ ਆਈ Police ਹੁਣੇ ਤੇ ਤੁਹਾਨੂੰ ਉਹ ਇਤਲਾਹ ਰਿਪੋਰਟ ਦਊਗੀ, ਤੁਹਾਡੇ ਸਾਈਨ ਕਰਾਊਗੀ ਕਿ ਸੁਨੀਲ ਕੁਮਾਰ ਮੱਲਨ ਨੂੰ ਅਸੀਂ ਇੱਥੋਂ ਫੜਿਆ, ਨੀਲੀ ਕਮੀਜ਼ ਪਾਈ ਸੀ, ਡੱਬੀਆਂ ਵਾਲੀ ਪੈਂਟ ਪਾਈ ਸੀ, ਆਹ ਦੋ ਫੋਨ, ਜੇ ਮੈਂ ਤੁਹਾਨੂੰ ਫੋਨ ਫੜਾ ਦਿੰਦਾ, ਪੈਸੇ ਫੜਾ ਦਿੰਦਾ, ਤੇ ਇੱਕ ਪੈਨਲ ਲੱਗਾ ਸੀ, ਇੱਕ ਪਰਚੀ ਪਈ ਸੀ ਜੇਬ 'ਚ ਤੇ ਹੋਰ ਕੁਛ ਨਹੀਂ ਸੀ, ਰੁਮਾਲ ਸੀ, ਮੇਰੀ ਜਰਾਬਾਂ ਪਾਈਆਂ ਸੀ, ਕਾਲੇ ਬੂਟ ਪਾਏ ਸੀ ਤੇ ਸਭ ਤੋਂ ਇੰਪੋਰਟੈਂਟ ਗੱਲ, ਕਿਸੇ ਕਿਸਮ ਦਾ ਸੱਟ ਦਾ ਨਿਸ਼ਾਨ ਜਾਂ ਕਿਸੇ ਕਿਸਮ ਦੀ ਕੋਈ ਤਿੱਖੀ ਚੋਟ ਪੂਰੇ ਸਰੀਰ ਤੇ ਨਹੀਂ ਸੀ। ਤੇ ਸ਼ਰਮ ਕੀਤੇ ਬਗੈਰ ਤੁਸੀਂ ਕੱਪੜੇ ਲਾਹ ਕੇ ਆਪਣੇ ਸ਼ਨਾਖਤੀ ਨੂੰ ਵਿਖਾ ਸਕਦੇ ਹੋ, ਫੋਟੋਆਂ ਖਿਚਾ ਕੇ ਭੇਜਣਾ ਕਿ ਬਾਡੀ ਤੇ ਕਿਤੇ ਚਪੇੜ ਦਾ ਵੀ ਨਿਸ਼ਾਨ ਨਹੀਂ।
ਜਦੋਂ Police ਆਵੇ।
ਜਦੋਂ Police ਆ ਜਾਏ ਔਰ ਸੱਚੀ ਮੁੱਚੀ ਧੱਕਾ ਕਰੇ ਜਾਂ ਜਿੱਦਾਂ ਮਰਜ਼ੀ ਕਰੇ, ਤੁਹਾਨੂੰ ਖੜਨਾ ਚਾਹਵੇ, ਔਰ ਜਿਹੜਾ Police ਅਫਸਰ ਜਿੰਨੇ ਜਾਣੇ ਆਏ ਨੇ ਉਹਨਾਂ ਸਭ ਦਾ ਨਾਮ, number, belt number, phone number ਤੇ ਥਾਣਾ, ਉਹ ਪੂਰਾ ਮੀਮੋ ਲੈਣਾ ਉਹਨਾਂ ਕੋਲੋਂ, ਰਿਟਨ ਸਰਕਾਰੀ ਮੀਮੋ, ਮੋਹਰ ਵਾਲਾ Arrest memo.
Arrest memo।
ਮੈਂ ਕਹਿੰਦਾ ਧੱਕਾ ਕਰ ਰਹੀ ਹੈ, ਉੱਦਾਂ ਕਰ ਰਹੀ ਹੈ, ਬਿਨਾਂ Arrest memo ਤੋਂ ਬੰਦੇ ਨੂੰ ਨਹੀਂ ਜਾਣ ਦੇਣਾ। ਔਰ ਜੇ Arrest memo ਦੇਗਾ, ਜੇ ਉਹ ਤੁਹਾਨੂੰ ਮੂੰਹ ਜ਼ਬਾਨੀ ਵੀ ਸੱਦੇ ਕਿ ਨਹੀਂ ਥਾਣੇ ਸੱਦਿਆ, ਚਲੋ ਚਲੋ ਚਲੋ, ਬਿਲਕੁਲ ਨਹੀਂ ਜਾਣਾ। ਉਹਨੂੰ ਕਹੋ ਪਰਵਾਨਾ ਭੇਜ ਲਿਖਤੀ ਤੇ ਮੈਂ ਆ ਜਾਊਂਗਾ, ਨਹੀਂ ਤਾਂ ਮੈਂ ਨਹੀਂ ਆਉਂਦਾ। ਲਿਖਤੀ ਪਰਵਾਨੇ ਤੋਂ ਬਿਨਾਂ ਤੁਸੀਂ ਥਾਣੇ ਨਹੀਂ ਜਾਣਾ, ਤੁਹਾਡੇ ਨਾਲ ਧੱਕਾ ਹੋ ਸਕਦਾ।
ਤੇ ਜੇ Police ਧੱਕੇ ਨਾਲ ਲੈ ਜਾਂਦੀ ਹੈ, ਬੰਦੇ ਦੀ ਕੋਈ ਗਲਤੀ ਨਹੀਂ ਹੁੰਦੀ, ਤਾਂ ਬਹੁਤ ਸਾਰੇ ਇਹੋ ਜਿਹੇ ਸੁਣੇ ਨੇ ਕੇਸਿਸ, ਕਿਸੇ ਨੂੰ ਅਸੀਂ ਟਾਰਗੇਟ ਨਹੀਂ ਕਰ ਰਹੇ ਹਾਂ, ਕਿਸੇ ਇੱਕ ਬੰਦੇ ਤੇ ਨਹੀਂ ਗੱਲ ਆ ਰਹੇ, ਕਿ ਜੇਲ੍ਹ 'ਚ ਲਿਜਾਣ ਤੋਂ ਬਾਅਦ ਅਲੱਗ ਟਰੀਟਮੈਂਟ ਹੁੰਦਾ ਉਹਨਾਂ ਦਾ। ਜੇਕਰ ਇਦਾਂ ਹੁੰਦਾ, ਬੰਦੇ ਦੀ ਕੋਈ ਗਲਤੀ ਨਹੀਂ ਹੁੰਦੀ, ਕੋਈ ਕ੍ਰਾਈਮ ਨਹੀਂ ਕੀਤਾ ਹੁੰਦਾ, ਥਰਡ ਡਿਗਰੀ ਤੱਕ ਦਿੱਤੀ ਜਾਂਦੀ, ਤਾਂ ਉਸ ਵੇਲੇ ਕੀ ਕਰਨਾ ਚਾਹੀਦਾ ਪਰਿਵਾਰ ਨੂੰ, ਕਿ ਕਿਵੇਂ ਇਹ ਸਾਰੀ ਚੀਜ਼ ਤੋਂ ਨਿਪਟਿਆ ਜਾ ਸਕਦਾ?
ਦੇਖੋ, ਜਦੋਂ ਵੀ ਤੁਹਾਨੂੰ Police ਨੇ ਅਰੈਸਟ ਕਰਨਾ ਹੈ, ਪਹਿਲੀ ਗੱਲ ਤੇ ਉਹਨੂੰ ਬਿਨਾਂ ਧੱਕੇ ਨਾਲ ਅਰੈਸਟ ਹੋਣ ਹੀ ਨਾ ਦਿਓ। ਜੇ ਲੈ ਹੀ ਗਈ ਤੁਹਾਨੂੰ ਤੇ ਕੱਚੇ 'ਚ ਰੱਖੇਗੀ, ਤੁਹਾਡੇ ਘਰ ਵਾਲਿਆਂ ਨੂੰ ਪਤਾ ਲੱਗ ਜਾਏਗਾ ਲੈ ਕੇ ਗਏ, ਤੇ ਹੈਬੀਅਸ ਕਾਰਪਸ ਹਾਈ ਕੋਰਟ 'ਚ ਰਿਟ ਪੈ ਜਾਂਦੀ ਹੈ ਕਿ the body is with them, ਤੇ ਕੋਰਟ ਆਰਡਰ ਕਰ ਦਿੰਦੀ ਹੈ, ਲੋਕਲ ਕਮਿਸ਼ਨਰ ਅਪਾਇੰਟ ਕਰ ਦਿੰਦੀ ਹੈ, ਰੇਡ ਮਰਵਾਓ, Police ਵਾਲੇ ਚੁੱਕੇ ਜਾਣਗੇ।
ਅੱਛਾ, ਮਤਲਬ ਇਹ ਜੇਕਰ ਧੱਕੇ ਨਾਲ Police ਲੈ ਕੇ ਜਾਂਦੀ ਹੈ, ਇਸ ਤਰੀਕੇ ਨਾਲ Police ਚੱਕੀ ਜਾ ਸਕਦੀ ਹੈ।
ਲੈ ਕੇ ਜਾਂਦੀ ਹੈ, Police ਚੱਕੀ ਜਾ ਸਕਦੀ ਹੈ। ਜਿਹੜਾ ਜਿਹੜਾ ਬੰਦਾ ਵੀ ਉਸੇ ਮੌਕੇ ਤੇ, ਮੰਨ ਲਓ ਇਸ ਕਮਰੇ ਵਿੱਚ ਮੈਂ ਫੜਿਆ ਜਾਂਦਾ ਤੇ ਮੇਰੇ ਘਰਦਿਆਂ ਨੇ ਰਿਟ ਪਾਈ ਸੀ ਤੇ ਤੁਸੀਂ ਦੋਵੇਂ ਜਾਣੇ ਜਾਓਗੇ, ਤੁਸੀਂ Police ਵਾਲੇ ਹੋ ਜਾਂ ਤੁਸੀਂ ਪ੍ਰਾਈਵੇਟ ਹੋ। ਮੇਰੀ ਸਟੇਟਮੈਂਟ ਹੋਊਗੀ ਕਿ ਨਹੀਂ, ਮੈਨੂੰ ਇਹ ਮੇਰੀ ਭੈਣ ਬਣ ਕੇ ਅਸੀਂ ਇਕੱਠੇ ਬੈਠੇ ਵੈਸੇ ਗੱਲਾਂ ਕਰ ਰਹੇ ਸੀ, ਨਹੀਂ ਜੀ ਇਹਨਾਂ ਨੇ ਧੱਕੇ ਨਾਲ ਮੈਨੂੰ ਕੁੰਡਾ ਲਾ ਕੇ ਰੱਖਿਆ, ਬਾਹਰ ਨਹੀਂ ਨਿਕਲਣ ਦੇ ਰਹੇ ਸੀ, ਇਹਨਾਂ ਨੇ ਮੈਨੂੰ ਇਲੀਗਲ ਡਿਟੈਂਸ਼ਨ ਕੀਤੀ ਹੈ ਤੇ ਗਏ। ਹਾਲਾਤ ਵੇਖੇ ਜਾਣਗੇ। ਸੈਕਿੰਡ, ਜੇ ਤੁਹਾਨੂੰ ਡਿਟੈਂਸ਼ਨ ਲੀਗਲ ਹੋ ਗਈ ਤੁਹਾਡੀ ਤੇ ਵਿਦਇਨ 24 ਆਵਰ ਤੁਹਾਨੂੰ ਉਹਨਾਂ ਨੇ ਕੋਰਟ 'ਚ ਤੇ ਜੱਜ ਸਾਹਮਣੇ ਪੇਸ਼ ਕਰਨਾ ਹੀ ਕਰਨਾ।
ਜੇ ਨਹੀਂ ਕਰਦੇ?
ਮੈਂ ਕਿਹਾ ਮਰਨਾ ਉਹਨਾਂ ਨੇ, ਤੁਹਾਨੂੰ ਹਸਪਤਾਲ ਲੈ ਕੇ ਜਾਣਾ ਤੇ ਤੁਹਾਨੂੰ ਡਾਕਟਰ ਤੇ ਪੇਸ਼ ਕਰਨਾ, ਉਹ ਡਾਕਟਰ ਕੋਲ ਲੈਣਾ ਤੇ ਜੱਜ ਸਾਹਿਬ ਕੋਲ ਲੈ ਕੇ ਜਾਣਾ। ਜੇ ਤੁਹਾਡੇ ਨਾਲ ਥਰਡ ਡਿਗਰੀ ਇਸਤੇਮਾਲ ਹੋਈ ਹੈ, ਤੁਹਾਨੂੰ ਕਿਸੇ ਨੇ ਕੁੱਤਾ ਬਿੱਲਾ ਕਿਹਾ, ਤੁਹਾਨੂੰ ਕਿਸੇ ਨੇ ਗਾਲ ਕੱਢੀ ਹੈ, ਤੁਹਾਡਾ ਗੁੱਟ ਕਿਸੇ ਨੇ ਜ਼ੋਰ ਨਾਲ ਫੜਿਆ ਜਿਹਦੇ ਨਾਲ ਤੁਹਾਡੇ ਇੱਥੇ ਨਿਸ਼ਾਨ ਪੈ ਗਏ ਨੇ, ਤੁਹਾਨੂੰ ਹੱਥ ਕੜੀ ਲਾਈ ਹੈ, ਤੁਸੀਂ ਜੱਜ ਸਾਹਿਬ ਨੂੰ ਕਹੋ ਮੇਰੀ ਸਟੇਟਮੈਂਟ ਲਿਖੋ ਜੀ। ਜੱਜ ਸਾਹਿਬ ਨੂੰ ਤੁਹਾਡੀ ਸਟੇਟਮੈਂਟ ਲਿਖਵਾਉਣੀ ਪਏਗੀ ਆਪਣੇ ਰੀਡਰ ਕੋਲੋਂ। ਯਾਦ ਕਰੋ, ਮਾਨਸਾ ਦੇ ਕੋਲ ਵਕੀਲ ਸਾਹਿਬ ਨਾਲ ਬਦਤਮੀਜ਼ੀ ਕੀਤੀ ਐਸਪੀ ਨੇ, ਅੱਜ ਜੇਲ੍ਹ 'ਚ ਬੈਠਾ ਹੈ। ਕੋ ਲਾਅ ਪਰਵਾਹ ਨਹੀਂ ਮਾਰਦਾ ਵੀ ਸਾਹਮਣੇ ਬੰਦਾ ਕੌਣ ਹੈ।
ਸਾਰਿਆਂ ਲਈ ਬਰਾਬਰ ਹੈ law।
ਸਾਰਿਆਂ ਲਈ ਬਰਾਬਰ ਹੈ, ਸਾਰਿਆਂ ਲਈ ਬਰਾਬਰ ਹੈ। ਐਸਪੀ will go, ਔਰ ਜਿਹੜਾ ਵੀ ਬੰਦਾ Police ਵਾਲਾ ਹੋਏਗਾ, he will go behind bars. ਇਹ ਲਾਅ ਕਹਿੰਦਾ। ਤੁਸੀਂ ਜੱਜ ਸਾਹਿਬ ਕੋਲ ਲਿਖੋ ਜੀ ਮੈਂ ਕੁਝ ਕਹਿਣਾ ਚਾਹੁੰਦਾ। ਉਹਨਾਂ ਨੇ ਉਹਦੇ ਪ੍ਰਾਈਵੇਟ ਪਾਰਟ 'ਚ ਕੋਈ ਮੂਲੀ ਮਾਲੀ ਫਸਾਈ ਸੀ, ਉਹ ਮੈਡੀਕਲ 'ਚ ਵੀ ਆਇਆ ਤੇ ਗਿਆ। ਐਸਪੀ, ਡੀਐਸਪੀ, ਐਸਐਚਓ ਸਭ ਅੰਦਰ ਬੈਠੇ ਨੇ, ਨਾਲ ਚਾਰ ਆਈਓ ਵੀ ਨੇ, ਆਈਓ ਤੇ ਜਿਹੜੇ ਹੋਰ ਸਿਪਾਹੀ ਸਿਪੂਹੀ ਹੁੰਦੇ ਨੇ, ਸਾਰੇ ਹੀ ਹੋਏ। ਬਹੁਤ ਔਖਾ ਹੈ।